ਔਰ ਸ਼੍ਰੋਮਣੀ ਅਕਾਲੀ ਦਲ ਤਗੜੇ ਹੋ ਕੇ ਜਿਹੜਾ ਹੈਗਾ ਲੁਧਿਆਣਾ ਦੀ ਇਲੈਕਸ਼ਨ, ਬਾਈ ਇਲੈਕਸ਼ਨ ਲੜੇਗਾ। ਇਹਨਾਂ ਦੇ ਵਿਚਾਰਿਆਂ ਦੇ ਅੱਗੇ ਹੀ ਹੱਥ ਪੱਲੇ ਕੱਖ ਨਹੀਂ ਤੇ ਹੋਰ ਮੌਕਾ ਮਿਲ ਜਾਏਗਾ ਇਹਨਾਂ ਨੂੰ ਇੱਕ ਪਾਸੇ ਕਰਨ ਦਾ। ਇਸ ਕਰਕੇ ਪੰਜਾਬੀਆਂ ਵਾਸਤੇ ਬੜੀ ਵੱਡੀ, ਮੈਂ ਸਮਝਦਾ, ਚੁਣੌਤੀ ਹੈ, ਜਿਹਦਾ ਪੰਜਾਬੀਆਂ ਨੂੰ ਡਟ ਕੇ ਜਿਹੜਾ ਮੁਕਾਬਲਾ ਕਰਨਾ ਚਾਹੀਦਾ। ਇਸ ਕਰਕੇ ਉਹਦੀ ਹਾਲੇ ਜਦੋਂ ਅਸੀਂ ਅਗਲੀ ਰਣਨੀਤੀ ਕੀ ਬਣਾਉਣੀ ਹੈ, ਉਹ ਲੋਕਲ ਲੈਵਲ ਤੇ ਅਸੀਂ ਆਪਣੇ ਸੀਨੀਅਰ ਲੀਡਰ ਸਾਹਿਬਾਨ ਦੀਆਂ ਡਿਊਟੀਆਂ ਲਗਾ ਰਹੇ ਹਾਂ, ਉਹ ਸਾਰੀਆਂ ਚੋਣਾਂ ਲੜਨੀਆਂ ਨੇ। ਪਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਸਾਡੇ ਵਾਸਤੇ ਪਹਿਲਾਂ ਜਿਹੜੀ ਪਾਰਟੀ ਦੀ ਜਿਹੜੀ ਸਾਡੀ ਭਰਤੀ ਪ੍ਰਕਿਰਿਆ ਚੱਲ ਰਹੀ ਹੈ, ਉਹਦੀ ਥੋੜ੍ਹੇ ਦਿਨਾਂ ਤੱਕ ਅਸੀਂ ਅਬਜ਼ਰਵਰ ਸਾਹਿਬਾਨ ਦੀ ਇੱਕ ਮੀਟਿੰਗ ਵੀ ਕਰਾਂਗੇ। ਫਿਰ ਉਸ ਤੋਂ ਬਾਅਦ ਪ੍ਰੋਗਰਾਮ ਜਿਹੜਾ ਜ਼ਿਲ੍ਹਾ ਵਾਈਜ਼, ਜਿਸ 'ਚ ਡਿਸਟ੍ਰਿਕਟ ਡੈਲੀਗੇਟ ਤੇ ਸਟੇਟ ਡੈਲੀਗੇਟ ਚੁਣੇ ਜਾਣੇ ਆ, ਫਿਰ ਉਸ ਤੋਂ ਬਾਅਦ ਪ੍ਰਧਾਨਗੀ ਜਿਹੜੀ ਚੋਣ ਹੈ ਉਹਦੀ ਡੇਟ ਤੈਅ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬੱਲੋਪੁਰ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੁਣ ਲੁਧਿਆਣਾ ਜਿਮਨੀ ਚੋਣ ਜਿਹੜੀ ਹੋਣੀ ਹੈ ਉਸ ਨੂੰ ਲੈ ਕੇ ਐਲਾਨ ਕਰ ਦਿੱਤਾ ਗਿਆ। ਅੱਜ ਡਾਕਟਰ ਦਲਜੀਤ ਚੀਮਾ ਨੇ ਜਿੱਥੇ ਅਕਾਲੀ ਦਲ ਦੇ ਵੱਲੋਂ ਕੀਤੀ ਜਾ ਰਹੀ ਭਰਤੀ ਦੇ ਉੱਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ, ਉੱਥੇ ਨਾਲ ਹੀ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆਪਣਾ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਹੋਣੀ ਹੈ ਉਹਦੇ ਵਿੱਚ ਅਕਾਲੀ ਦਲ ਮਜ਼ਬੂਤੀ ਦੇ ਨਾਲ ਲੜੇਗਾ। ਇਸ ਦੇ ਨਾਲ ਹੀ ਉਹਨਾਂ ਨੇ ਇਸ ਗੱਲ ਦੇ ਉੱਤੇ ਵੀ ਆਪਣਾ ਪ੍ਰਤੀਕਰਮ ਦਿੱਤਾ ਕਿ ਜਿਹੜੀ ਭਰਤੀ ਕੀਤੀ ਜਾ ਰਹੀ ਸੀ ਉਸ ਨੂੰ ਲੈ ਕੇ ਹੁਣ ਅਗਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਪੱਧਰ ਦੇ ਉੱਤੇ ਜਿਹੜੇ ਬਣਾਏ ਗਏ ਸੀ, ਅਹੁਦੇਦਾਰ ਬਣਾਏ ਗਏ ਸੀ, ਉਹਨਾਂ ਨੂੰ ਲੈ ਕੇ ਮੀਟਿੰਗ ਹੋਵੇ। ਮੀਟਿੰਗ ਤੋਂ ਬਾਅਦ ਪ੍ਰਧਾਨ ਦੀ ਚੋਣ ਕਦੋਂ ਹੋਵੇਗੀ ਉਸ ਦੀ ਤਰੀਕ ਰੱਖੀ ਜਾਵੇਗੀ, ਕਿਉਂਕਿ ਪਹਿਲਾਂ ਇਹ ਗੱਲ ਕਹੀ ਜਾ ਰਹੀ ਸੀ ਕਿ 1 ਮਾਰਚ ਤੋਂ ਭਰਤੀ ਤੋਂ ਬਾਅਦ ਜਿਹੜੀ ਐਲਾਨ ਹੋ ਸਕਦਾ ਕਿ ਉਸ ਦਿਨ ਨਵਾਂ ਜਿਹੜਾ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਚੁਣਿਆ ਜਾ ਸਕਦਾ, ਪਰ ਹਾਲੇ 1 ਮਾਰਚ ਨੂੰ ਪ੍ਰਧਾਨ ਨਹੀਂ ਚੁਣਿਆ ਜਾਵੇਗਾ, ਅੱਗੇ ਜਾ ਕੇ ਉਸਦੀ ਚੋਣ ਹੋਵੇਗੀ। ਹੋਰ ਕੀ ਕੁਝ ਕਿਹਾ ਦਲਜੀਤ ਚੀਮਾ ਨੇ, ਇੱਕ ਵਾਰ ਤੁਸੀਂ ਪਹਿਲਾਂ ਉਹ ਵੀਡੀਓ ਸੁਣੋ।
ਬਾਕੀ ਜਿਹੜੀ ਲੁਧਿਆਣੇ ਦੀ ਬਾਈ ਇਲੈਕਸ਼ਨ ਹੈ, ਉਹਦੇ ਸੰਬੰਧੀ ਵੀ ਲੁਧਿਆਣਾ ਵੈਸਟ ਦੀ ਵਿਚਾਰ ਚਰਚਾ ਅਸੀਂ ਕੀਤੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਤਗੜੇ ਹੋ ਕੇ ਜਿਹੜਾ ਹੈਗਾ ਲੁਧਿਆਣਾ ਦੀ ਇਲੈਕਸ਼ਨ, ਬਾਈ ਇਲੈਕਸ਼ਨ ਲੜੇਗਾ। ਪਰ ਹਾਲੇ ਕਿਉਂਕਿ ਡੇਟਾਂ ਅਨਾਉਂਸ ਨਹੀਂ ਹੋਈਆਂ, ਹਾਲੇ ਤੇ ਆਮ ਆਦਮੀ ਪਾਰਟੀ ਦੇ ਇਕੱਲੇ ਮਨਸੂਬੇ ਸਾਹਮਣੇ ਆਏ ਆ ਕਿ ਕੇਜਰੀਵਾਲ ਦਾ ਲਾਲਚ ਜਾਗ ਪਿਆ ਕਿ ਮੈਂ ਇੱਥੇ ਕਿਸੇ ਤਰੀਕੇ ਆਪਣਾ ਕੈਂਡੀਡੇਟ ਜਿਤਾ ਕੇ, ਉਹ ਵੀ ਜਿਹੜਾ ਦਿੱਲੀ ਤੋਂ ਰਾਜ ਸਭਾ ਦਾ ਮੈਂਬਰ, ਜਿਹੜਾ ਬੜੇ ਵਿਵਾਦਾਂ ਦੇ ਵਿੱਚ ਰਾਜ ਸਭਾ ਦਾ ਮੈਂਬਰ ਬਣਿਆ ਸੀ, ਬੜੀਆਂ ਐਲੀਗੇਸ਼ਨ ਉਸ ਵੇਲੇ ਕਰਪਸ਼ਨ ਦੀਆਂ ਲੱਗੀਆਂ ਸੀ, ਕਿ ਉਹਨੂੰ ਮਨਾ ਕੇ ਤੇ ਕਿਸੇ ਤਰੀਕੇ ਜਿਤਾ ਕੇ ਤੇ ਸੀਟ ਵਿਹਲੀ ਕਰਕੇ ਤੇ ਰਾਜ ਸਭਾ ਪਹੁੰਚ ਜਾਵਾਂ। ਪਰਦੇ ਬੜੇ ਪਾਏ ਜਾ ਰਹੇ ਕਿ ਇਹ ਨਹੀਂ ਹੈ, ਪਰ ਕੇਜਰੀਵਾਲ ਤੇ ਇਤਬਾਰ ਕੌਣ ਕਰ ਸਕਦਾ? ਅੱਜ ਸਪਸ਼ਟੀਕਰਨ ਉਹਨਾਂ ਦੇ ਆਏ ਆ ਕਿ ਕੇਜਰੀਵਾਲ ਦੀ ਮਨਸ਼ਾ ਨਹੀਂ ਹੈ, ਪਰ ਕੇਜਰੀਵਾਲ ਦੀ ਮਨਸ਼ਾ ਤਾਂ ਰਾਜਨੀਤੀ ਦੇ ਵਿੱਚ ਆਉਣ ਦੀ ਵੀ ਨਹੀਂ ਸੀ।
ਕੇਜਰੀਵਾਲ ਨੇ ਤਾਂ ਸਹੁੰਆਂ ਖਾਧੀਆਂ ਸੀ ਕਿ ਮੈਂ ਕਾਂਗਰਸ ਦੀ ਮਦਦ ਨਹੀਂ ਲੈਣੀ, ਤੇ ਉਹ ਵੀ ਸਹੁੰਆਂ ਤੋੜ ਕੇ, ਤੇ ਫਿਰ ਇਸ ਕਰਕੇ ਕੇਜਰੀਵਾਲ ਸਾਹਿਬ ਦੀ ਜਿਹੜੀ ਆ ਉਹਨਾਂ ਦੀ ਇਸ ਜ਼ਬਾਨ ਦੇ ਉੱਤੇ ਤਾਂ ਪੰਜਾਬ ਦੇ ਲੋਕੀ ਇਤਬਾਰ ਨਹੀਂ ਕਰ ਸਕਦੇ। ਇਹ ਤਾਂ ਚਿੰਤਾ ਇੱਕ ਵੱਡੀ ਪੰਜਾਬੀਆਂ ਨੂੰ ਲੱਗੀ ਕਿ ਅੱਗੇ ਤਾਂ ਦਿੱਲੀ ਬਹਿ ਕੇ ਪੰਜਾਬ ਦੀ ਸਰਕਾਰ ਚੱਲਦੀ ਸੀ ਤੇ ਹੁਣ ਰਾਜ ਸਭਾ ਦੇ ਬਹਾਨੇ ਇੱਥੇ ਆਉਣ ਦਾ ਮੌਕਾ ਮਿਲ ਜਾਏਗਾ ਤੇ ਇੱਥੋਂ ਡਬਲ ਜ਼ੈਡ ਸਿਕਿਉਰਿਟੀ ਵੀ ਤੁਹਾਡੀ ਜਸਟੀਫਾਈ ਹੋ ਜਾਏਗੀ, ਇੱਥੇ ਬਾਕੀ ਮੀਟਿੰਗਾਂ ਵੀ ਤੁਹਾਡੀਆਂ ਜਸਟੀਫਾਈ ਹੋਣ ਲੱਗ ਜਾਣਗੀਆਂ। ਤੇ ਆਹ ਜਿਹੜੇ 92 ਸਾਡੇ ਜਿੱਤੇ ਹੋਏ ਪੰਜਾਬ ਦੇ, ਇਹਨਾਂ ਦੇ ਵਿਚਾਰਿਆਂ ਦੇ ਅੱਗੇ ਹੀ ਹੱਥ ਪੱਲੇ ਕੱਖ ਨਹੀਂ ਤੇ ਹੋਰ ਮੌਕਾ ਮਿਲ ਜਾਏਗਾ ਇਹਨਾਂ ਨੂੰ ਇੱਕ ਪਾਸੇ ਕਰਨ ਦਾ। ਇਸ ਕਰਕੇ ਪੰਜਾਬੀਆਂ ਵਾਸਤੇ ਬੜੀ ਵੱਡੀ ਮੈਂ ਸਮਝਦਾ ਚੁਣੌਤੀ ਹੈ, ਜਿਹਦਾ ਪੰਜਾਬੀਆਂ ਨੂੰ ਡਟ ਕੇ ਜਿਹੜਾ ਮੁਕਾਬਲਾ ਕਰਨਾ ਚਾਹੀਦਾ। ਇਸ ਕਰਕੇ ਉਹਦੀ ਹਾਲੇ ਜਦੋਂ ਅਸੀਂ ਅਗਲੀ ਰਣਨੀਤੀ ਕੀ ਬਣਾਉਣੀ ਹੈ, ਉਹ ਲੋਕਲ ਲੈਵਲ ਤੇ ਅਸੀਂ ਆਪਣੇ ਸੀਨੀਅਰ ਲੀਡਰ ਸਾਹਿਬਾਨ ਦੀਆਂ ਡਿਊਟੀਆਂ ਲਗਾ ਰਹੇ ਹਾਂ ਤੇ ਤਗੜੇ ਹੋ ਕੇ ਜਿਹੜੀ ਹੈ ਉਹ ਚੋਣ ਅਸੀਂ ਲੜਾਂਗੇ। ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵੀ ਮਈ ਦੇ ਵਿੱਚ ਆਉਣ ਦੀ ਉਮੀਦ ਹੈ। ਉਹਦੇ ਬਾਰੇ ਵੀ ਮੁੱਢਲੀ ਵਿਚਾਰ ਵਟਾਂਦਰਾ ਅਸੀਂ ਕੀਤਾ ਕਿ ਕਿਸ ਤਰੀਕੇ ਤੇ ਉਹ ਸਾਰੀਆਂ ਚੋਣਾਂ ਲੜਨੀਆਂ ਨੇ, ਪਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਸਾਡੇ ਵਾਸਤੇ ਪਹਿਲਾਂ ਜਿਹੜੀ ਪਾਰਟੀ ਦੀ ਜਿਹੜੀ ਸਾਡੀ ਭਰਤੀ ਪ੍ਰਕਿਰਿਆ ਚੱਲ ਰਹੀ ਹੈ, ਉਹਦੀ ਥੋੜ੍ਹੇ ਦਿਨਾਂ ਤੱਕ ਅਸੀਂ ਅਬਜ਼ਰਵਰ ਸਾਹਿਬਾਨ ਦੀ ਇੱਕ ਮੀਟਿੰਗ ਵੀ ਕਰਾਂਗੇ। ਫਿਰ ਉਸ ਤੋਂ ਬਾਅਦ ਪ੍ਰੋਗਰਾਮ ਜਿਹੜਾ ਜ਼ਿਲ੍ਹਾ ਵਾਈਜ਼, ਜਿਸ 'ਚ ਡਿਸਟ੍ਰਿਕਟ ਡੈਲੀਗੇਟ ਤੇ ਸਟੇਟ ਡੈਲੀਗੇਟ ਚੁਣੇ ਜਾਣੇ ਆ, ਉਹਨਾਂ ਮੀਟਿੰਗਾਂ ਦਾ ਪ੍ਰੋਗਰਾਮ ਅਗਲੀ ਮੀਟਿੰਗ ਤੋਂ ਬਾਅਦ ਅਸੀਂ ਤੈਅ ਕਰਾਂਗੇ। ਫਿਰ ਉਸ ਤੋਂ ਬਾਅਦ ਪ੍ਰਧਾਨਗੀ ਜਿਹੜੀ ਚੋਣ ਹੈ ਉਹਦੀ ਡੇਟ ਤੈਅ ਕਰਾਂਗੇ। ਇਸ ਕਰਕੇ ਇਹ ਸਾਰਾ ਕੁਝ ਅੱਜ ਅਸੀਂ ਜਿਹੜਾ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਉਹ ਡਿਸਕਸ ਕੀਤਾ।
ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਅਕਾਲੀ ਦਲ ਦੇ ਵਿੱਚ ਜੋ ਕੁਝ ਖਿੱਚੋਤਾਣ ਚੱਲ ਰਹੀ ਸੀ, ਉਸ ਨੂੰ ਲੈ ਕੇ ਜੋ ਹਾਲੇ ਤੱਕ ਖਿਲਾਫ ਪਿਆ ਹੋਇਆ, ਉਸ ਦੇ ਵਿੱਚ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਭਰਤੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹੁਣ ਪ੍ਰਧਾਨ ਚੁਣਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਉੱਤੇ ਹੀ ਦੂਜੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਫੈਸਲੇ ਨੂੰ ਲੈ ਕੇ ਪੰਜ ਮੈਂਬਰੀ ਕਮੇਟੀ ਉਡੀਕ ਕਰ ਰਹੀ ਹੈ ਕਿ ਹੁਣ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਫੈਸਲੇ ਨੇ ਉਹ ਹੁੰਦੇ ਨੇ, ਕੀ ਕੁਝ ਹੋਵੇਗਾ ਇਸ ਮਸਲੇ ਨੂੰ ਲੈ ਕੇ, ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਨਹੀਂ ਮੰਨਦੇ ਹੁਣ ਜਿਹੜੇ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਕੁਝ ਫੈਸਲੇ ਲਏ ਗਏ ਸੀ ਅਕਾਲੀ ਦਲ, ਕੀ ਕੁਝ ਹੋਵੇਗਾ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਜਿਹੜੇ ਖਿਲਾਫ ਪੈਣ ਦੀ ਸੰਭਾਵਨਾ ਹੈ। ਹੁਣ ਵੇਖਣਾ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਬਾਗੀ ਅਕਾਲੀ ਦਲ ਹੈ ਜਾਂ ਫਿਰ ਅਕਾਲੀ ਦਲ ਬਾਦਲ ਤੋਂ ਜਿਹੜਾ ਨਾਰਾਜ਼ ਹੋਇਆ ਜਾਂ ਵੱਖ ਹੋਇਆ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਜਿਹੜੀ ਗੱਲਬਾਤ ਕਹਿ ਰਿਹਾ ਵੀ ਉਸ ਨੂੰ ਇਨ ਬਿਨ ਮੰਨਿਆ ਜਾਵੇ, ਹੁਣ ਉਸ ਦਾ ਕੀ ਪ੍ਰਤੀਕਰਮ ਹੋਵੇ ਇਸ ਮਸਲੇ ਨੂੰ ਲੈ ਕੇ, ਉਹ ਦੇਖਣਾ ਬੇਹੱਦ ਖਾਸ ਹੋਵੇਗਾ। ਸੋ ਤੁਸੀਂ ਕੀ ਸੋਚਦੇ ਹੋ ਕਿ ਜਿਸ ਤਰ੍ਹਾਂ ਅਕਾਲੀ ਦਲ ਦੀ ਭਰਤੀ ਕੀਤੀ ਗਈ ਹੈ, ਹੁਣ ਇਸ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ? ਤੁਸੀਂ ਵਿਚਾਰ ਆਪਣੇ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।